ਜਿਸ ਵੇਲੇ ਤੁਸੀਂ ਕੋਈ ਗੱਡੀ ਚਲਾਉਂਦੇ, ਡਰਾਈਵਿੰਗ ਕਰਦੇ ਹੋ, ਉਸ ਵੇਲੇ ਨਾ ਜਿਹੜਾ ਮੋਬਾਈਲ ਦੀ ਜਿਹੜੀ ਵਰਤੋਂ ਬਹੁਤ ਹੀ ਘੱਟ ਕੀਤੀ ਜਾਵੇ। ਅਸੀਂ ਕਈ ਵਾਰੀ ਦੇਖਿਆ ਕਿ ਤੁਸੀਂ ਡਰਾਈਵਿੰਗ ਕਰਦੇ ਸਮੇਂ ਕਈ ਵਾਰੀ ਕਿਤੋਂ ਫੋਨ ਆ ਜਾਂਦੀ, ਕਾਲ ਆ ਜਾਂਦੀ, ਤੁਸੀਂ ਫਟਾਫਟ ਫੋਨ ਪਿਕ ਕਰਦੇ ਹੋ। ਇੱਕ ਫੋਨ ਕੰਨ ਨੂੰ ਲੱਗਾ ਹੁੰਦਾ, ਇੱਕ ਹੱਥ ਉੱਧਰ ਬਿਜ਼ੀ ਹੁੰਦਾ, ਦੂਜਾ ਸਟੀਅਰਿੰਗ ਤੇ। ਸੋ ਇਹ ਇੱਕ ਜਾਗਰੂਕਤਾ ਮੁਹਿੰਮ ਹੈ ਕਿ ਕਿਰਪਾ ਕਰਕੇ ਇਹ ਹਦਾਇਤ ਹੀ ਹੈ ਔਰ ਜਾਗਰੂਕਤਾ ਵੀ ਹੈ ਕਿ ਜਿਹੜਾ ਤੁਸੀਂ ਮੋਬਾਈਲ ਬਹੁਤ ਹੀ ਘੱਟ ਯੂਜ਼ ਕਰੋ, ਈਵਨ ਕਿ ਕਰੋ ਨਾ ਵਾਈਲ ਡਰਾਈਵਿੰਗ, ਜਦੋਂ ਤੁਸੀਂ ਡਰਾਈਵ ਕਰਨੀ ਹੈ, ਮੋਬਾਈਲ ਬਿਲਕੁਲ ਨਾ ਯੂਜ਼ ਕਰੋ। ਹਾਂ, ਤੁਸੀਂ ਗੱਡੀ ਖੜ੍ਹੀ ਕਰ ਲਓ, ਉਸ ਵੇਲੇ ਗੱਡੀ ਖੜ੍ਹੀ ਕਰਕੇ ਤੁਸੀਂ ਕਿਸੇ ਨਾਲ ਕੋਈ ਐਮਰਜੈਂਸੀ ਹੈ ਗੱਲ ਕਰਨੀ, ਉਸ ਵੇਲੇ ਤੁਸੀਂ ਗੱਲ ਕਰ ਸਕਦੇ ਹੋ। ਅੱਜ ਇੱਕ ਵੀਡੀਓ ਵੀ ਭੇਜੀ ਹੋਈ ਹੈ ਕਿਸੇ ਨੇ ADG ਸਾਹਿਬ ਨੂੰ, ਉਹਦੇ ਵਿੱਚ ਕੀ ਹੈ ਕਿ ਉਹ ਡਰਾਈਵਰ ਸਾਹਿਬ ਗੱਲ ਕਰ ਰਹੇ ਆ, ਗੱਡੀ ਚਲਾ ਰਹੇ ਆ, ਨਾਲ ਨਾਲ ਮੋਬਾਈਲ ਦੇ ਉੱਤੇ ਨਾ ਉਹ ਗੱਲ ਵੀ ਕਰ ਰਹੇ ਆ ਔਰ ਨਾਲ ਦੀ ਨਾਲ ਉਹ ਵੀਡੀਓ ਵੀ ਬਣਾ ਰਹੇ ਡਰਾਈਵਰ ਸਾਹਿਬ। ਸੋ ਸਟੀਅਰਿੰਗ ਹੱਥ ਦੇ ਵਿੱਚ ਹੈ। ਦੇਖੋ, ਉਹਨਾਂ ਨੇ ਵੀਡੀਓ ਭੇਜੀ ਹੈ, ਸੋ ਇਸ ਕਰਕੇ ਇਹ ਉਹ ਇਨਸਾਨ ਨੇ ਉੱਧਰ ਭੇਜੀ ਹੈ ਔਰ ਇਹ ਠੀਕ ਜਿਹਾ ਨਹੀਂ ਲੱਗਾ। ਸੋ ਆਪ ਸਾਰਿਆਂ ਨੂੰ ਇੱਕ ਜਾਗਰੂਕ ਕੀਤਾ ਜਾਂਦਾ ਹੈ ਕਿ ਜਦੋਂ ਵੀ ਤੁਸੀਂ ਗੱਡੀ ਚਲਾਉਂਦੇ ਹੋ ਤੇ ਉਸ ਵੇਲੇ ਮੋਬਾਈਲ ਬਿਲਕੁਲ ਨਾ ਯੂਜ਼ ਕਰੋ। ਜੇ ਤੁਹਾਡੇ ਬਹੁਤ ਹੀ ਕਿਤੇ ਐਮਰਜੈਂਸੀ, ਗੱਡੀ ਰੋਕ ਕੇ ਤੁਸੀਂ ਗੱਲ ਸੁਣ ਸਕਦੇ ਹੋ। ਇਸ ਚੀਜ਼ ਨੂੰ ਤੁਸੀਂ ਸਾਰੇ ਧਿਆਨ 'ਚ ਰੱਖਿਓ, ਕਿਉਂਕਿ ਸਾਰੀਆਂ ਹੀ ਸਵਾਰੀਆਂ ਦਾ ਔਰ ਸਾਰੇ ਜਿੰਨੇ ਪੈਸੇਂਜਰ ਦਾ, ਸਾਰਿਆਂ ਦਾ ਵਿਸ਼ਵਾਸ ਤੁਹਾਡੇ ਉੱਤੇ ਬਣਿਆ ਹੋਇਆ। ਦੇਖੋ, ਜੇ ਕੋਈ ਜਹਾਜ਼ ਚਲਾਉਂਦਾ ਤੇ ਪਾਇਲਟ ਤੇ, ਟ੍ਰੇਨ ਚਲਾਉਂਦਾ ਤੇ ਉਹਦੇ ਤੇ, ਡਰਾਈਵਰ ਤੇ ਹੈ, ਔਰ ਆਪਣਾ ਵੀ ਇਹ ਗੱਡੀ ਹੈਗੀ ਆ ਤੇ ਇਹਦੇ ਵਿੱਚ ਤਾਂ ਸਾਰਿਆਂ ਦਾ ਵਿਸ਼ਵਾਸ ਸਵਾਰੀਆਂ ਦਾ ਤੁਹਾਡੇ ਤੇ ਆ। ਸੋ ਇਸ ਚੀਜ਼ ਨੂੰ ਤੁਸੀਂ ਜ਼ਰੂਰ ਮੰਨਣਾ ਔਰ ਇਸ ਨੂੰ ਹਦਾਇਤ ਹੈ ਇੱਕ, ਉਹ ਸਮਝ ਲਓ, ਜਾਗਰੂਕਤਾ ਮੁਹਿੰਮ ਹੈ, ਉਹ ਸਮਝ ਲਓ। ਇਹਨੂੰ ਮੰਨਦੇ ਹੋਏ ਤੁਸੀਂ ਸਾਰਿਆਂ ਨੇ, ਤਾਂ ਕਿ ਜਿਹੜੀਆਂ ਸਵਾਰੀਆਂ ਆਪਣੀ ਆਪਣੀ ਮੰਜ਼ਿਲ ਤੇ ਸੁੱਖੀ ਸਾਂਦੀ ਪਹੁੰਚਣ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।